ਸਤਾਰਾਂ ਵਾਲੀਆਂ ਰੇਡਾਂ ਕਿਹਨੂੰ ਕਿਹਨੂੰ ਯਾਦ ਆ? ਤਾੜੀਆਂ ਮਾਰ ਕੇ ਦੱਸੋ ਦਰਸ਼ਕ ਵੀਰਿਓ। ਹੀਰਾ ਬੱਟ ਇਸ ਵੇਲੇ ਨੌਜਵਾਨ ਖਿਡਾਰੀ, ਅੰਨੀ ਜਾਨ ਦਾ ਮਾਲਕ, ਪਰ ਜਾਫੀ ਕੌਣ? ਗੁਰਦਿਆਲ ਸਿੰਘ ਨਾਂ, ਪਰ ਕਬੱਡੀ ਦੇ ਵਿੱਚ ਬੱਬੂ ਮਸ਼ਹੂਰ ਕਰ ਦਿੱਤਾ।
ਮੇਰੇ ਵੀਰੋ, ਕਬੱਡੀ ਦੇ ਸਿਖਰ ਨੂੰ ਇਹ ਨੌਜਵਾਨ ਆਪਣੀ ਮਿਹਨਤ ਦੇ ਸਦਕਾ ਉੱਪਰ ਲੈ ਗਏ ਹੈ। ਅਗਲੀ ਕਬੱਡੀ ਕਿ ਪੰਜਾਬ ਵੀ ਮੇਰਾ ਏ, ਉਹ ਪੰਜਾਬ ਵੀ ਮੇਰਾ ਏ, ਹੱਦਾਂ ਤੋੜ ਦਿਓ, ਸਰਹੱਦਾਂ ਜੋੜ ਦਿਓ। ਲਓ ਪਈ ਹੋਈ ਕਬੱਡੀ ਲਹਿੰਦੇ ਵਾਲੇ ਇਸ ਨੌਜਵਾਨ ਗੱਭਰੂ ਹੀਰੇ ਭੱਟ ਦੀ। ਲਓ ਖੇਡ ਮੈਦਾਨ ਦੇ ਵਿੱਚ ਬੱਬੂ ਕਰਦਾ ਟਰਾਈ, ਪਰ ਹੀਰਾ ਮੇਰੇ ਵੀਰੋ ਆਪਣੀ ਟੀਮ ਦੇ ਹਿੱਸੇ।
ਹਾਂ, ਜਿਹੜੇ ਇੰਡੀਆ ਪਾਕਿਸਤਾਨ ਤੋਂ ਪਲੇਅਰ ਆਏ ਨੇ, ਉਹਨਾਂ ਦੇ ਵਾਸਤੇ ਜ਼ਰੂਰੀ ਹੈ ਵੀ ਦੋ ਰੇਡਾਂ ਤੇ ਦੋ ਟੱਚ ਲਾਜ਼ਮੀ ਨੇ। ਜਿਹੜੇ ਇੰਡੀਆ ਜਾਂ ਪਾਕਿਸਤਾਨ ਤੋਂ ਸਪਾਂਸਰ ਕੀਤੇ ਪਲੇਅਰ ਨੇ, ਉਹ ਉਹਨਾਂ ਦੇ ਵਾਸਤੇ ਇਹ ਲਾਜ਼ਮੀ ਹੋਊਗਾ। ਲਓ ਮਨੀ ਮੱਲੀਆਂ ਵਾਲਾ, ਹੀਰੇ ਬੱਟ ਦੀ ਰੇਡ ਪਈ ਹੋਈ ਔਰ ਮਨੀਆਂ ਵਾਲਾ ਨੌਜਵਾਨ ਦੇਖਦਾ ਵੀ ਮੱਲੀਆਂ ਵਾਲਾ ਕੋਸ਼ਿਸ਼ ਕਰਦਾ ਹੋਇਆ। ਮਨੀ ਨਾਮ ਹੈ, ਨਕੋਦਰ ਦਾ ਏਰੀਆ, ਬਹੁਤ ਤਗੜੀ ਕੋਸ਼ਿਸ਼ ਪਾਏ।
ਭਰਮਾ ਜਿਹਾ ਸਰੀਰ, ਥੱਬੇ ਥੱਬੇ ਦੇ ਪੱਟ। ਆਹ ਵੇਖੋ ਟੋਰਾਂਟੋ ਦੀਆਂ ਗਰਾਊਂਡਾਂ ਦੇ ਵਿੱਚ ਬੁੱਕਦਾ ਫਿਰਦਾ ਹੀਰਾ ਬੱਟ, ਪਰ ਇੱਕ ਕੰਨੀ ਤੇ ਜਾਫੀ ਕੌਣ ਆ? ਚੋਹਲਾ ਸਾਹਿਬ ਵਾਲਾ ਕਹਿੰਦੇ ਅਰਸ਼ ਲੱਗਿਆ ਹੋਇਆ, ਪਰ ਆ ਕੌਣ? ਗੁਰਦਿਆਲ ਸਿੰਘ ਉਰਫ ਬੱਬੂ ਆ ਭਿੰਡਰਾਂ ਵਾਲਾ, ਪਰ ਪੁਆਇੰਟ ਹੀਰੇ ਬੱਟ ਨੇ ਆਪਣੀ ਟੀਮ ਦੇ ਹਿੱਸੇ ਵਿੱਚ।
ਆਪ ਸਭ ਨੂੰ ਸੱਦੇ ਦਿੱਤੇ ਜਾ ਰਹੇ ਨੇ ਕਬੱਡੀ ਫੈਡਰੇਸ਼ਨ ਆਫ ਓਨਟਾਰੀਓ। ਸੋ ਵੱਡਾ ਖੇਡ ਸੀਜ਼ਨ ਦੋ ਹਜ਼ਾਰ ਚੌਵੀ ਦਾ ਸ਼ੁਰੂ। ਲਓ ਡਾਇਮੰਡ ਖੇਡ ਕਬੱਡੀ ਦਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਵਧਦਾ ਹੋਇਆ ਖਿਡਾਰੀ ਗੁਲਾਮ ਅੱਬਾਸ ਬੱਟ ਦਾ ਇਹ ਭਾਣਜਾ ਹੈ। ਪੁੱਤਰਾਂ ਵਾਂਗ ਪਾਲਿਆ ਇਸ ਨੌਜਵਾਨ ਨੂੰ ਔਰ ਸ਼ਿੰਗਾਰ ਬਣਿਆ ਦੁਨੀਆ ਦੇ ਖੇਡ ਮੈਦਾਨਾਂ ਦਾ। ਪਰ ਜਟਾਣੇ ਵਾਲਾ, ਜਿਵੇਂ ਰਸ਼ੀਨ ਵਾਲੇ ਕਾਲੇ ਨੇ ਆਖਿਆ ਵੀ ਮੋਹਨ ਵੀਰ ਬੱਲ ਉਹਨਾਂ ਨੇ ਕੱਪ ਕਰਵਾਇਆ ਤੇ ਇਹ ਕਿਆ ਕਹਿੰਦੇ ਪਿਆਰ ਦੇ ਨਾਲ। ਲਓ ਡਾਇਮੰਡ ਖੇਡ ਕਬੱਡੀ ਦਾ ਲਹਿੰਦੇ ਪੰਜਾਬ ਪਾਕਿਸਤਾਨ ਦਾ ਹੀਰਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਵਧਦਾ ਹੋਇਆ ਖਿਡਾਰੀ ਮਨੀ ਮੱਲੀਆਂ ਵਾਲਾ ਹੈ, ਨਾਲ ਬੱਬੂ ਹੈ ਭਿੰਡਰਾਂ ਵਾਲਾ ਤੇ ਨਾਲ ਜੱਗਾ ਹੈ ਤੇ ਨਾਲ ਨੌਜਵਾਨ ਅਰਸ਼ ਹੈ ਚੋਹਲਾ ਸਾਹਿਬ ਦਾ, ਮੰਨੇ ਪਰਵੰਨੇ ਕਬੱਡੀ ਦੇ ਖਿਡਾਰੀ। ਲਓ ਇਧਰਲੇ ਪਾਸੇ ਇਸ਼ਤਿਆਕ ਰਹਿਮਾਨ, ਹੀਰਾ ਖੇਡ ਕਬੱਡੀ ਦਾ ਲਹਿੰਦੇ ਪੰਜਾਬ ਪਾਕਿਸਤਾਨ ਦਾ। ਮਹਾਨ ਕਬੱਡੀ ਖਿਡਾਰੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮੇਜਰ ਗਾਖਲ ਬਾਨਵੇਂ ਤੇ ਤਰਾਨਵੇਂ ਟੋਰਾਂਟੋ ਦੇ ਕੱਪ ਦਾ ਉੱਤਮ ਜਾਫੀ ਰਿਹਾ ਤੇ ਭਾਈ ਗਾਖਲ, ਸੋ ਕਬੱਡੀ ਦੇ ਨ- ਮਹਾਨ ਕਬੱਡੀ ਖਿਡਾਰੀ, ਸੋ ਸਾਰਿਆਂ ਦਾ ਰੋਲ ਵੱਡਾ।
ਜੁੜਦੀ ਜਾਵੇਗੀ। ਉਸ ਸਮੇਂ ਹੀਰੇ ਨੇ ਕਬੱਡੀ ਪਾ ਦਿੱਤੀ ਹੈ। ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਨੂੰ ਵੀ ਯਾਦ ਅੱਜ ਕੀਤਾ ਜਾ ਰਿਹਾ, ਸਮਰਪਿਤ ਹੈ ਅੱਜ ਦਾ ਇਹ ਖੇਡ ਮੇਲਾ ਅੰਟਾਰੀਓ ਕਬੱਡੀ ਕਲੱਬ ਦਾ, ਓਕੇ ਸੀ ਕਬੱਡੀ ਕਲੱਬ ਦਾ। ਮੇਰੇ ਵੀਰੋ, ਅੱਜ ਸਮੇਂ ਹੀਰੇ ਦੀ ਪਈ ਹੋਈ ਕਬੱਡੀ ਦੇ ਉੱਪਰ ਕੌਣ ਕੋਸ਼ਿਸ਼ ਕਰਦਾ? ਜੱਗਾ ਹੈ। ਇਸ ਸਮੇਂ ਮਾਣੂਕੇ ਗਿੱਲ ਪਿੰਡ ਹੈ ਇਸ ਨੌਜਵਾਨ ਦਾ।
ਹੋਇਆ ਗਿਆਨ ਸੰਘੇੜਾ, ਜਗਤਾਰ ਸਿੰਘ ਗਿੱਲ, ਪ੍ਰਦੀਪ ਰਾਏ, ਰੀਤ ਗਰੇਵਾਲ ਤੇ ਜੋ ਕਿ ਬਿਗ ਸਪਾਂਸਰ ਨੇ ਸਾਡੇ ਵੀਰ, ਬਹੁਤ ਬਹੁਤ ਧੰਨਵਾਦ ਹੈ। ਅਗਲੀ ਕਬੱਡੀ ਤੇ ਨੌਜਵਾਨ ਮਨੀ ਮੱਲੀਆਂ ਪਿੰਡ ਵਾਲਾ ਮੇਰੇ ਵੀਰੋ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਵੇਖੋ ਵੱਜੀ ਹੋਈ ਕੈਂਚੀ। ਵਾਹ ਉਹ ਸੋਹਣਿਆ, ਸਿਰੇ ਦਾ ਮੈਚ, ਸਿਰੇ ਦੀ ਬਾਜੀ, ਸਿਰੇ ਦੀ ਟੱਕਰ, ਵੈਲੀ ਵੇਖਦਾ ਹੈ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ।